ਪੁਲਿਸ ਨੇ ਕੀਤਾ ਵੱਡਾ ਇਨਕਾਊਂਟਰ ਇੱਕ ਗੈਂਗਸਟਰ ਹੋਇਆ ਜ਼ਖਮੀ ਤੇ ਇੱਕ ਗ੍ਰਿਫਤਾਰ ਅਸਲਾ ਵੀ ਹੋਇਆ ਬਰਾਮਦ ਡੇਰਾ ਬਾਬਾ ਨਾਨਕ ਬੇਦੀ ਮੈਡੀਕਲ ਸਟੋਰ ਮਾਲਕ ਦਾ ਕੀਤਾ ਸੀ ਕਤਲ ਡੀਆਈਜੀ ਅਤੇ ਐਸਐਸਪੀ ਬਟਾਲਾ ਪਹੁੰਚੇ ਮੌਕੇ ਤੇ ਤੁਸੀਂ ਦੇਖ ਰਹੇ ਹੋ ਨਿਊਜ਼ ਰੀਡਰ ਪੰਜਾਬ ਤੇ ਪੱਤਰਕਾਰ ਲਾਪਰੇ ਸਿੰਘ ਖੁਸ਼ੀਪੁਰ ਦੀ ਰਿਪੋਰਟ ਸਬ ਆਪਰੇਸ਼ਨ ਪ੍ਰਹਾਰ ਦੀ ਸ਼ੁਰੂਆਤ ਹੋਈ ਹੈ ਟੂ ਕੀ ਹੈ ਇਹ ਜਾਣਕਾਰੀ ਮਤਸਾ ਥੋੜਾ ਦੇਖੋ ਮੈਂ ਸਭ ਤੋਂ ਪਹਿਲਾਂ ਪੰਜਾਬ ਸਰਕਾਰ ਦੀ ਜ਼ੀਰੋ ਟੋਲਰੈਂਸ ਪਾਲਿਸੀ ਅਗੇਂਸਟ ਗੈਂਗਸਟਰ ਕ੍ਰਾਈਮ ਆਰਗੇਨਾਈਜ਼ ਕ੍ਰਾਈਮ ਬਾਰੇ ਦੀ ਬਚਨ ਬੰਦਤਾ ਨੂੰ ਦਰਉਣਾ ਚਾਹੁੰਦਾ ਜਿਹੜਾ ਸਾਡਾ ਆਪਰੇਸ਼ਨ ਪ੍ਰਹਾਰ 2 ਜਿਹਦਾ ਜਦੀ ਅੱਜ ਆਗਾਜ਼ ਹੋਇਆ ਸੀਗਾ ਉਸਦੇ ਬਹੁਤ ਜ਼ੋਰਦਾਰ ਤਰੀਕੇ ਨਾਲ ਸ਼੍ਰੀ ਮਹਤਾਬ ਸਿੰਘ ਆਈਪੀਐਸ ਐਸਐਸਪੀ ਬਟਾਲਾ ਨੇ ਇਸ ਦੀ ਬਟਾਲੇ ਤੋਂ ਸ਼ੁਰੂਆਤ ਕੀਤੀ ਹੈ ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ 28 ਇੱਕ ਨੂੰ ਮੰਦ ਭਾਗੀ ਇੱਕ ਘਟਨਾ ਹੋਈ ਸੀ ਜਿਸ ਦੇ ਵਿੱਚ ਡਾਕਟਰ ਰਣਦੀਪ 베ਦੀ ਜੀ ਦਾ 베ਦੀ ਮੈਡੀਕਲ ਸਟੋਰ ਜੋੜੀਆਂ ਬਾਜ਼ਾਰ ਡੇਰਾ ਬਾਬਾ ਨਾਨਕ ਦਾ ਸਵੇਰੇ 8:30 ਤੋਂ 9 ਦੇ ਵਿੱਚ ਦੋ ਅਣਪਛਾਤੇ ਮੁਜਰਮਾਂ ਵੱਲੋਂ ਕਤਲ ਕਰ ਦਿੱਤਾ ਗਿਆ ਸੀਗਾ ਉਸੇ ਦਿਨ ਨੂੰ ਇਸ ਨੂੰ ਗੰਭੀਰਤਾ ਨਾਲ ਲੈਂਦੇ ਹੋਏ ਸ਼੍ਰੀ ਮਹਿਤਾਬ ਸਿੰਘ ਆਈਪੀਐਸ ਐਸਐਸਪੀ ਬਟਾਲਾ ਨੇ ਐਸਪੀਡੀ ਸੰਦੀਪਾ ਵਡੇਰਾ ਡੀਐਸਪੀਡੀ ਸੁਮੇਰ ਐਸਐਚਓ ਸੀਆਈਏ ਸਟਾਫ ਆਪਣਾ ਸੁਖਰਾਜ ਤੇ ਡੇਰਾ ਬਾਬਾ ਨਾਨਕ ਜਿਹੜੇ ਐਸਐਚਓ ਨੇ ਅਸ਼ੋਕ ਉਹਨਾਂ ਦੇ ਦੇ ਵਕ ਵਕ ਉਹਨਾਂ ਦੀ ਨਿਗਰਾਨੀ ਹੇਠ ਵਕ ਵਕ ਟੀਮਾਂ ਬਣਾਈਆਂ ਸੀਗੇ ਮੈਂ ਇੱਥੇ ਦੱਸਣਾ ਚਾਹੁੰਦਾ ਹੈ ਬਹੁਤ ਸ਼ਲਾਘਾਯੋਗ ਕੰਮ ਕੀਤਾ ਹੈਗਾ ਐਸਐਸਪੀ ਸਾਹਿਬ ਬਟਾਲਾ ਨੇ ਤੇ ਉਹਨਾਂ ਦੀ ਟੀਮ ਨੇ ਜਿਸ ਲਈ ਇਹ ਵਧਾਈ ਦੇ ਪਾਤਰ ਨੇ ਵਧਾਈ ਲਈ ਮੈਂ ਇਸ ਕਰਕੇ ਕਹਣਾ ਕਿ ਇਹ ਬਹੁਤ ਮੰਦਭਾਗੀ ਘਟਨਾ ਸੀਗੀ ਇੱਕ ਬੇਗੁਨਾਹ ਦਾ ਜਿਹੜਾ ਕਤਲ ਹੋਇਆ ਸੀਗਾ ਦਿਨ ਦਿਹਾੜੇ ਬਿਨਾ ਕਿਸੇ ਵਜ੍ਹਾ ਤੋਂ ਗਮਰਾਏ ਹੋਏ ਨੌਜਵਾਨਾਂ ਨੇ ਜਿਹੜੇ ਇਹਨਾਂ ਦੇ ਫੋਰਨ ਹੈਂਡਲਰਸ ਬੈਠੇ ਐ ਇਹਨਾਂ ਨੂੰ ਗਮਰਾਹ ਕਰਕੇ ਇਹਨਾਂ ਤੋਂ ਇਹ ਜੁਰਮ ਕਰਵਾਇਆ ਹੈਗਾ ਹੁਣ ਤੱਕ ਅਸੀਂ ਇਸ ਕੇਸ ਦੇ ਵਿੱਚ ਚਾਰ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈਗਾ ਦੋ ਸਕੇ ਭਰਾਵਾਂ ਨੂੰ ਪ੍ਰਦੀਪ ਸੋਨੀ ਤੇ ਦਿਲਪਰੀ ਸੋਨੀ ਨੂੰ ਜਿਹੜੇ ਕਿ ਕੋਟਲੀ ਸੂਰਤ ਮਲਿਆ ਥਾਣੇ ਦੇ ਰਹਿਣ ਵਾਲੇ ਨੇ ਇੱਕ ਜੜਾ ਮੇਨ ਸ਼ੂਟਰ ਸੀਗਾ ਸੌਰਵ ਸੌਰੀ ਨਿਸ਼ਾਨ ਜਿਹੜਾ ਕਿ ਥਾਣਾ ਜਨਾਲਾ ਦਾ ਰਹਿਣ ਵਾਲਾ ਹੈ ਕੋਟਲੀ ਅੰਬ ਦਾ ਪਿੰਡ ਕੋਟਲੀ ਅੰਬ ਦਾ ਥਾਣਾ ਜਨਾਲਾ ਦਾ ਤੇ ਉਹਦੇ ਨਾਲ ਉਹਦਾ ਸਾਥੀ ਇੱਕ ਸੌਰਫ ਉਹ ਵੀ ਕੋਟਲੀ ਅੰਬ ਦਾ ਹੈਗਾ ਤੇ ਥਾਣਾ ਜਨਾਲੇ ਦਾ ਰਹਿਣ ਵਾਲਾ ਹੈਗਾ ਅੰਮ੍ਰਿਤਸਰ ਦਿਹਾਤੀ ਦਾ ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀ ਅੱਜ ਇਹਨਾਂ ਨੂੰ ਦੋਨੋਂ ਆਪਣਾ ਨਿਸ਼ਾਨ ਨੂੰ ਸ੍ਰੀ ਗੁਰੂ ਰਾਮਦਾਸ ਹਸਪੀਟਲ ਅੰਮ੍ਰਿਤਸਰ ਤੋਂ ਗ੍ਰਿਫਤਾਰ ਕੀਤਾ ਸੀਗਾ ਤਕਰੀਬਨ 1 ਵਜੇ ਦੇ ਕਰੀਬ ਤੇ ਉਸਨੇ ਜਦੋਂ ਜੜੀ ਮੁੱਢਲੀ ਪੁੱਛਗਿਸ਼ ਵਿੱਚ ਇਹ ਦੱਸਿਆ ਸੀਗਾ ਕਿ ਵਾਰਦਾਤ ਤੋਂ ਬਾਅਦ ਉਸਨੇ ਇੱਕ ਵੈਪਨ ਇੱਧਰ ਜਿਹੜਾ ਪਿੰਡ ਜਿੱਥੇ ਆਪਾਂ ਖੜੇ ਆ ਉਹਦੀ ਹਦੂਦ ਦੇ ਵਿੱਚ ਲੁਕੋਇਆ ਹੈਗਾ ਉਸਦੀ ਰਿਕਵਰੀ ਲਈ ਪੁਲਿਸ ਆਈ ਸੀਗੀ ਤੇ ਮੌਕਾ ਦੇਖ ਕੇ ਉਸਨੇ ਪੁਲਿਸ ਪਾਰਟੀ ਉੱਤੇ ਫਾਇਰ ਕੀਤੇ ਹੈਗੇ ਤੇ ਮੌਕੇ ਤੇ ਐਫਐਸਐਲ ਵੱਲੋਂ ਜਿਹੜੀ ਮੈਂ ਹੁਣ ਜਾ ਕੇ ਦੇਖਿਆ ਜਿਹੜਾ ਮਲਾਇਆ ਕੀਤਾ ਹਲੇ ਕਿਉਂਕਿ ਹਨੇਰਾ ਹੈਗਾ ਹਲੇ ਚਾਰ ਖੋਲ ਉੱਥੇ ਨਜ਼ਰ ਆ ਰਹੇ ਨੇ ਤੇ ਉਹਦੇ ਵਿੱਚ ਐਕਸਚੇਂਜ ਆਫ ਫਾਇਰ ਦੇ ਵਿੱਚ ਜਿਹੜਾ ਨਿਸ਼ਾਨ ਸਿੰਘ ਸ਼ੂਟਰ ਸੀਗਾ ਉਹ ਇੰਜਰ ਹੋਇਆ ਤੇ ਉਸ ਨੂੰ ਅ ਐਮਬੂਲੈਂਸ ਰਾਈ ਨੇਲਡੇ ਹਸਪੀਟਲ ਵਿੱਚ ਇਲਾਜ ਲਈ ਪਹੁੰਚਾਇਆ ਗਿਆ ਹੈ। ਕਿ ਕਿਦ ਲਈ ਕੰਮ ਕਰਦਾ ਸੀ ਜੀ? ਮੈਂ ਜਿਹੜੇ ਇਹਨਾਂ ਦੇ ਬਾਹਰਲੇ ਜਿਹੜੇ ਬਾਠੇ ਜਿਹੜੇ ਇਹਨਾਂ ਦੇ ਹੈਂਡਲਰ ਹੈ ਉਹਨਾਂ ਦੇ ਇਸ਼ਾਰੇ ਤੇ ਕੰਮ ਕਰਦਾ ਸੀ। ਮੈਂ ਉਹਨਾਂ ਬਦਮਾਸ਼ਾਂ ਦਾ ਨਾਮ ਲੈ ਕੇ ਉਹਨਾਂ ਨੂੰ ਗਲੋਰੀਫਾਈ ਨਹੀਂ ਕਰਨਾ ਚਾਹੁੰਗਾ। ਇਸ ਤੋਂ ਇਹਨਾਂ ਦੀ ਜਿਹੜੇ ਵਜ੍ਹਾ ਕੁਝ ਪੁਰਾਣੀ ਕੋਈ ਰੰਜਿਸ਼ ਚੱਲ ਰਹੀ ਸੀ ਕੋਈ ਜਿਸ ਤਰ੍ਹਾਂ ਕਹਿੰਦੇ ਫਰਾਤੀ ਦਾ ਜਿਹੜਾ ਕੋਈ ਮਸਲਾ ਸੀਗਾ ਉਨ ਸਾਰਿਆਂ ਨੂੰ ਪਲੀ ਭੰਤ ਪਤਾ ਹੈਗਾ ਜਿਹੜੇ ਬਦਮਾਸ਼ ਕੰਮ ਕਰਦੇ ਨੇ ਮੈਂ ਕਿਉਂਕਿ ਗੁਰੂ ਪੀਰਾਂ ਦੀ ਧਰਤੀ ਹੈ ਬਾਬੇ ਨਾਨਕ ਨੇ ਸਾਨੂੰ ਸੰਦੇਸ਼ ਦਿੱਤਾ ਕਿਰਤ ਕਰਨ ਦਾ ਤੇ ਆਪਣਾ ਨਾਮ ਜਪਣ ਦਾ ਤੇ ਵੰਡ ਛਕਣ ਦਾ ਤੇ ਜਿਹੜੇ ਇਹ ਜਿਹੜੇ ਗੰਦੇ ਅੰਸਰ ਨੇ ਸਾਡੇ ਸੋਸਾਇਟੀ ਦੇ ਵਿੱਚ ਜਿਹੜੇ ਬਾਹਰ ਬੈਠੇ ਆਪ ਤੈਸ਼ ਕਰਦੇ ਪਏ ਨੇ ਸਾਡੇ ਨੌਜਵਾਨਾਂ ਨੂੰ ਪਟਕਾ ਕੇ ਉਹਨਾਂ ਤੋਂ ਜੁਰਮ ਦੀ ਦੁਨੀਆ ਚ ਉਹਨਾਂ ਨੂੰ ਧਕੇਲ ਰਹੇ ਨੇ ਉਸ ਚੱਕਰ ਦੇ ਵਿੱਚ ਤਾਂ ਜਿਹੜੇ ਸ੍ਰੀ ਰਣਦੀਪ ਸਿੰਘ ਹੋਰਾਂ ਦਾ ਬੇਦੀ ਹੋਰਾਂ ਦਾ ਕਤਲ ਹੋਇਆ ਸੀਗਾ ਸਰ ਕਿਸ ਜਗ੍ਹਾ ਤੇ ਗੋਲੀ ਲੱਗੀ ਹੈ ਲਾਪ ਕੀ ਵੰਦੇ ਨੇ ਕਿਸ ਤੇ ਗੈਂਗਸਟਰ ਹਾਂ ਉਹ ਚਾਰਲੇ ਭੇਜਿਆ ਹਸਪੀਟਲ ਚ ਉਹਦੇ ਦੇਖੋ ਸਾਡਾ ਅਸੀਂ ਪੰਜਾਬ ਪੁਲਿਸ ਲਾਫਲੀ ਤਰੀਕੇ ਨਾਲ ਦੇਖੋ ਜਿੰਨਾ ਮਰਜੀ ਪ੍ਰੋਵੋਕੇਸ਼ਨ ਹੋਵੇ ਜਿੰਨੀ ਮਰਜੀ ਸਾਡੇ ਕੋਲ ਹੋਵੇ ਫਿਰ ਵੀ ਜਿਸ ਤਰ੍ਹਾਂ ਕਹਿੰਦੇ ਅਸੀਂ ਮਿਨਿਮਮ ਯੂਜ਼ ਆਫ ਫੋਰਸ ਦਾ ਕਨਕੋਜ਼ ਵੀ ਆ ਟ੍ਰੇਨਡ ਫੋਰਸ ਅਸੀਂ ਫਿਰ ਉਸ ਹਿਸਾਬ ਨਾਲ ਆਪਣਾ ਸੈਲਫ ਡਿਫੈਂਸ ਦੇ ਵਿੱਚ ਜਿਹੜੀ ਐਕਸਚੇਂਜ ਆਫ ਫਾਇਰ ਹੋਇਆ ਬਲੋ ਦਾ ਵੇਸਟ ਜਿਵੇਂ ਫਾਇਰ ਅਸੀਂ ਕਰਦੇ ਹੈਗੇ ਆ ਲੱਤ ਕੋਲੇ ਲੱਗੀ ਹੈ ਕਿਉਂਕਿ ਮੇਰੇ ਮੈਂ ਮੇਰੇ ਹੱਥ ਤੋਂ ਪਹਿਲਾਂ ਉਹ ਛਿਪ ਕੇ ਤੇ ਲੱਤ ਕੋਲ ਲੱਗੀ ਨੀ ਕੋਲੇ ਤੇ ਉਹਦੇ ਕੋਲ ਲੱਗੀ ਹੈਗੀ ਤੇ ਉਸ ਕਰਕੇ ਉਹਨੂੰ ਇਚਾਰ ਲਈ ਉਥੇ ਹਸਪੀਟਲ ਭੇਜਿਆ ਗਿਆ ਸਰ ਮੈਂ ਆਪਣਿਕਿੰਦੀ ਬਹੁਤ ਘੱਟ ਹੁੰਦੀ ਆ ਔਰ ਬਹੁਤ ਸਾਰੇ ਕਹਿਆ ਜਾਂਦਾ ਕਿ ਨਫਰੀ ਘੱਟ ਹੈ ਇਸ ਨੂੰ ਵਧਾਇਆ ਕਿਉਂ ਨਹੀਂ ਜਾਂਦਾ ਨਹੀਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ ਕਿ ਮੈਂ ਪਿਛਲੇ ਕਾਫੀ ਦਿਨਾਂ ਤੋਂ ਇੱਥੇ ਬਟਾਲੇ ਆ ਰਿਹਾ ਹੈਗਾ ਕਾਫੀ ਐਸਓਜੀ ਦੀਆਂ ਨਾਕਾਬੰਦੀ ਹਾਈ ਟੈਕ ਦੇ ਉੱਤੇ ਨਾਕਾਬੰਦੀ ਜਿਹੜੀਆਂ ਫੁੱਟ ਪੈਟਰੋਲਿੰਗਸ ਕਾਫੀ ਮਲੇ ਰਹੀ ਹੈ ਕੋਈ ਨਫਰੀ ਘਾਟ ਵਾਲੀ ਗੱਲ ਨਹੀਂ ਹੈਗੀ ਕਿ ਬਾਕੀ ਕਿਉਂਕਿ ਸਾਰੇ ਪੰਜਾਬ ਦੇ ਵਿੱਚ ਇਹ ਸਾਰਾ ਖਾਸ ਕਰਕੇ ਆਪਰੇਸ਼ਨ ਜਿਹੜਾ ਪ੍ਰਹਾਰ ਦੋ ਚੱਲ ਰਿਹਾ ਹੈ ਬਾਹਰੋਂ ਵੀ ਸਾਨੂੰ ਫੋਰਸ ਮਿਲੀ ਹੈਗੀ ਹੈ ਇਸ ਤਰ੍ਹਾਂ ਦੀ ਕੋਈ ਗੱਲ ਸਾਹਮਣੇ ਨਹੀਂ ਡੀਜੀ ਸਰ ਬਟਾਲਾ ਦੇ ਵਿੱਚ ਬਹੁਤ ਕਹਿ ਕੇ ਗਏ ਸੀ ਕਿ ਆਪਰੇਸ਼ਨ ਪ੍ਰਹਾਰ ਬਹੁਤ ਵਧੀਆ ਗਿਆ ਦੂਜੇ ਦੀ ਸ਼ੁਰੂਆਤ ਹੋ ਗਈ ਹੈ ਦੂਜੇ ਦੀ ਸ਼ੁਰੂਆਤ ਵੀ ਵਧੀਆ ਹੋਈ ਹੈ ਕਿ ਲੱਗਦਾ ਪ੍ਰਹਾਰ 2 ਕਿੱਥੋਂ ਤੱਕ ਜਾਏਗਾ ਔਰ ਗੈਂਗਸਟਰਾਂ ਨੂੰ ਕੀ ਕਹਿਣਾ ਚਾਹੋਗੇ ਦੇਖੋ ਮੈਂ ਪੰਜਾਬ ਸਰਕਾਰ ਦੀ ਇੱਥੇ ਆਵਜੀ ਦੇ ਸਾਰਿਆਂ ਦੇ ਸਾਹਮਣੇ ਵਚਨ ਬੰਦਤਾ ਨੂੰ ਦਿਖਾ ਰਿਹਾ ਕਿ ਜ਼ੀਰੋ ਟੋਲਰੈਂਸ ਜਿਹੜੀ ਪਾਲਿਸੀ ਹੈ ਟਵਰਡਸ ਆਰਗੇਨਾਈਜ਼ ਕਰਾਇ ਪ੍ਰਹਾਰ 2 ਪ੍ਰਹਾਰ 1 ਬਹੁਤ ਕਾਮਯਾਬ ਰਿਹਾ ਸਾਡਾ ਪ੍ਰਹਾਰ 2 ਪਹਿਲੇ ਦਿਨ ਦਾ ਜਿਹੜਾ ਆਗਾਜ਼ ਹੈ ਉਹ ਅੱਛਾ ਹੈ ਸਾਡਾ ਬਾਰਡਰ ਰੇਂਜ ਦਾ ਤਾਂ ਕਾਫੀ ਮਤਲਬ ਅਸੀਂ ਕਵਾਂਗੇ ਮੈਂ ਤਾਂ ਬਾਰਡਰ ਰੇਂਜ ਬਾਰੇ ਗੱਲ ਕਰਾਂਗੇ ਹਲੇ ਸਾਰੇ ਅੰਕੜੇ ਕੱਟੇ ਹੋਣਗੇ ਉਦ ਉਹਨਾਂ ਤੋਂ ਹੈੱਡਕੁਆਰਟਰ ਤੋਂ ਹੀ ਅੰਕੜੇ ਜਾਰੀ ਹੋਣਗੇ ਸਾਡੇ ਇੱਥੇ ਕਾਫੀ ਅਰੈਸਟਾਂ ਹੋਈਆਂ ਅਸੀਂ ਜਿੱਥੇ ਵੀ ਇਹ ਜਿਹੜੇ ਗਲਤ ਅੰਸਾਰਾ ਲੁਕੇ ਹੋਣਗੇ ਪਤਾਲਚ ਹੋਣ ਉਹਨਾਂ ਉੱਥੋਂ ਲੱਭ ਲਿਆਵਾਂਗੇ ਦੇਸ਼ ਦੇ ਕਿਸੇ ਕੋਨੇ 'ਚ ਵੀ ਲੁਕੇ ਹੋਣਗੇ ਕਾਨੂੰਨ ਦੇ ਹੱਥ ਉਹਨਾਂ ਤੱਕ ਪਹੁੰਚਣਗੇ ਬਾਹਰ ਜਿੱਥੇ ਬੈਠੇ ਐ ਜੜੀ ਵਿਧੀ ਵਿਵਧਾਨ ਹੁੰਦਾ ਹੈ ਜਿਹੜਾ ਕੋਈ ਕਾਨੂੰਨ ਦੇ ਮੁਤਾਬਕ ਕਿਸੇ ਦੇਸ਼ ਨਾਲ ਟ੍ਰੀਟੀਆਂ ਹੁੰਦੀਆਂ ਆਰਸੀਐਨ ਬਲੂ ਜਿਹੜੇ ਨੋਟਿਸ ਹੁੰਦੇ ਆ ਉਹ ਸਾਰੇ ਅਸੀਂ ਜਾਰੀ ਕਰਕੇ ਇਹਨਾਂ ਨੂੰ ਐਕਸਟਰਡਾਈਟ ਡਿਪੋਰਟ ਜਿਸ ਤਰ੍ਹਾਂ ਵੀ ਕੋਈ ਯਹੀਲਾ ਵਸੀਲਾ ਹੋਏਗਾ ਅਸੀਂ ਲਾਫੁੱਲ ਤਰੀਕੇ ਨਾਲ ਸਾਰਾ ਕਰਾਂਗੇ ਤੁਹਾਡੇ ਮਾਧਿਅਮ ਰਾਹੀਂ ਮੈਂ ਇਹ ਅਪੀਲ ਕਰਾਂਗਾ ਜਿਹੜੇ ਗੁੰਮਰਾਹ ਹੋਏ ਨੌਜਵਾਨ ਹੈ ਉਹਨਾਂ ਨੂੰ ਮੈਂ ਕਹਿ ਰਿਹਾ ਕਿ ਜਿਹੜੇ ਬਾਹਰ ਬੈਠੇ ਜਿਹੜੇ ਬਦਮਾਸ਼ ਨੇ ਉਹਨਾਂ ਦੇ ਬਹਿਕਾਵੇ ਵਿੱਚ ਨਾ ਆਓ ਉਹ ਤੁਹਾਨੂੰ ਲਾਲਚ ਦੇ ਕੇ ਥੋੜਾ ਜਿਹਾ ਤੁਹਾਡੇ ਤੋਂ ਜੁਰਮ ਕਰਵਾ ਦਿੰਦੇ ਤੇ ਫਿਰ ਤੁਹਾਨੂੰ ਜਿਵੇਂ ਕਹਿੰਦੇ ਯੂਜ਼ ਐਂਡ ਥਰੋ ਪਾਲਿਸੀ ਫਿਰ ਤੁਹਾਡੇ ਬਾਰੇ ਕੁਝ ਚੰਦ ਪੈਸਿਆਂ ਲਈ ਕਿਉਂਕਿ ਮੈਂ ਤੁਹਾਨੂੰ ਕਈ ਚੀਜ਼ਾਂ ਜਨ ਤੱਕ ਨਹੀਂ ਕਰਨਾ ਚਾਹੁੰਦਾ ਇੰਨਾ ਮਤਲਬ ਇਹਨਾਂ ਦਾ ਮਿਸਯੂਜ਼ ਕਰਦੇ ਨੇ ਮਤਲਬ ਬਹੁਤ ਘੱਟ ਪੈਸੇ ਦੇ ਵਿੱਚ ਇਹਨਾਂ ਨੂੰ ਲਾਲਚ ਦਿੰਦੇ ਆ ਵੀ ਅਸੀਂ ਤੁਹਾਨੂੰ ਬਾਹਰ ਕੱਢ ਲਾਂਗੇ ਫਰਜੀ ਪਾਸਪੋਰਟਾਂ ਤੇ ਕਿਸੇ ਨੂੰ ਨਸ਼ੇ ਦੀ ਲਤ ਵਿੱਚ ਪਾ ਦਿੰਦੇ ਨੇ ਆਪਣਾ ਜਿਹੜਾ ਗੰਦੇ ਨਪਾਕ ਰਾਦਿਆਂ ਨੂੰ ਪੂਰਾ ਕਰਨ ਲਈ ਇਹਨਾਂ ਨੂੰ ਗਮਰਾਹ ਕਰ ਲੈਣੇ ਕਰ ਰਹੇ ਨੇ ਮੈਂ ਨੋਜੋ ਉਹਨਾਂ ਨੂੰ ਅਪੀਲ ਕਰਾਂਗਾ ਮੇਨ ਸਟ੍ਰੀਮ ਦੇ ਵਿੱਚ ਆਓ ਪੰਜਾਬ ਪੁਲਿਸ ਵਚਨਬੰਦ ਹੈ ਲਾਫੁਲ ਲੀਗਲ ਤਰੀਕੇ ਨਾਲ ਹਰ ਕ੍ਰਾਈਮ ਨੂੰ ਡੀਲ ਕਰਨ ਲਈ ਜਿਹੜੇ ਨਿਰਦੇਸ਼ ਨੇ ਉਹਨਾਂ ਨੂੰ ਲਿਆਉਣ ਵਾਸਤੇ ਜਿਹੜੀ ਹੈ ਪੰਜਾਬ ਪੁਲਿਸ ਕੀ ਕਰ ਰਹੀ ਹੈ ਔਰ ਕਿੱਥੋਂ ਤੱਕ ਕਾਮਯਾਬੀ ਤੁਹਾਨੂੰ ਮਿਲਦੀ ਹੈ ਮੈਂ ਆਪ ਜੀ ਨੂੰ ਜਿਵੇਂ ਦੱਸਿਆ ਕਿ ਅਸੀਂ ਜਿਹੜਾ ਸੀਬੀਏ ਥਰੂ ਜਿਹੜਾ ਇੰਟਰਪੋਲ ਸੈਕਸ਼ਨ ਹੁੰਦਾ ਹੈ ਜਿਹੜਾ ਜਦੇ ਵਿੱਚ ਰੈੱਡ ਕਾਰਨਰ ਨੋਟਿਸ ਬਲੂ ਕਾਰਨਰ ਨੋਟਿਸ ਉਹ ਜਾਰੀ ਹੋ ਰਹੇ ਨੇ ਇਹਨਾਂ ਦੇ ਵਿਰੁੱਧ ਆਪਣੇ ਜਿਹੜੇ ਬਾਹਰ ਬੈਠੇ ਨੇ ਜਿਹੜੇ ਕਈ ਅਸੀਂ ਰਿਪੋਰਟ ਕਰਕੇ ਲਿਆਏ ਹੈਗੇ ਆ ਐਕਸਟਰੈਡਾਈਟ ਐਕਸਡੀਸ਼ਨ ਦੀ ਪ੍ਰੋਸੈਸ ਚੱਲ ਰਿਹਾ ਹੈਗਾ ਉਸ ਉਸ ਫਰੰਟ ਤੇ ਵੀ ਕਾਫੀ ਕਾਮਯਾਬੀ ਸਾਨੂੰ ਮਿਲੀ ਹੈਗੀ ਹੈ ਤੇ ਅੱਗੇ ਸਮੇਂ ਦੇ ਵਿੱਚ ਅਸੀਂ ਇਸ ਮਹੀਨੇ ਦੇ ਵਿੱਚ ਹੋਰ ਤੇਜ਼ੀ ਲਿਆ ਰਹੇ ਸਰ ਨੂੰ ਲੇਡੀਜ਼ ਵੀ ਸਰ ਇਹਦੇ ਵਿੱਚ ਲੇਡੀਜ਼ ਵੀ ਇਨਵੋਲ ਹੋ ਰਹੀਆਂ ਪਿੰਟੀਆਂ ਸੇਧਾਂ ਤੋਂ ਉਧਰ ਦਰਾੜੀ ਠਾੜੀ ਕਾਲ ਫੜੀਆਂ ਗਈਆਂ ਨਹੀਂ ਇਹਦੇ ਵਿੱਚ ਨਹੀਂ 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 ਇਹਦੇ ਵਿੱਚ ਨਹੀਂ ਮੈਂ ਵੈਸੇ ਕਿਹਾ ਵੀ ਤੁਸੀਂ ਕਹਿ ਰਹੇ ਨਾ ਲੇਡੀਜ਼ ਵੀ ਇਨਵੋਲ ਹੋ ਰਹੀਆਂ ਇੰਨਾ ਕੰਮਾਂ ਚ ਮੈਂ ਤਾਂ ਨਹੀਂ ਕਿਹਾ ਲੇਡੀਜ਼ ਕਿਸੇ ਨਹੀਂ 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 ਸਰ ਬਰਾਮਦਗੀ ਹੈ ਨਾ ਕਾਲ ਪਿੰਟੀਆਂ ਪਰ ਮੈਂ ਤਾਂ ਨਹੀਂ ਕੋਈ ਕਿਹਾ ਇੱਥੇ ਲੇਡੀਜ਼ ਬਸ ਠੀਕ ਹੈ ਸਰ ਬਰਾਮਦਗੀ ਹੋਈ ਕੋਈ ਥੈਂਕ ਯੂ ਕੋਈ ਬਰਾਮਦਗੀ ਹੋਈ ਹਾਂ ਇਸ ਦੇ ਵਿੱਚ ਇਹਦਾ ਕੋਈ ਹਲੇ ਤਾਂ ਪਿਸਟਲ ਹੈਗੀ ਆ ਉਹ ਸਾਰੀ ਜਾਂਚ ਚੱਲੀ ਚੱਲੀ ਹੈ ਮੈਂ ਤੁਹਾਨੂੰ ਦੱਸਿਆ ਇੱਕ ਪਿਸਟਲ ਹਲੇ ਬਰਾ ਤੇ ਇੱਕ ਜਿਹੜੀ ਉਹ ਕਹਿ ਰਿਹਾ ਸੀ ਮਲਕੋਈ ਹੈ ਇੱਥੇ ਤੇ ਚਾਰ ਖੋਲ ਹਲੇ ਨਜ਼ਰ ਆ ਰਹੇ ਨੇ ਕਿਉਂ ਹਨੇਰਾ ਹੈ ਫਿਰਾਰੇ ਸਾਰੀ ਫਰੈਂਸਿਕ ਇਹਦੀ ਗਹਿਣ ਜਾਂਚ ਕਰੇਗੀ ਸੀਨ ਆਫ ਕਰਾਇਮ ਦੀ ਉਸ ਤੋਂ ਬਾਅਦ ਜਿਵੇਂ ਹੋਏਗਾ ਤੁਹਾਨੂੰ ਅਪਡੇਟ ਕਰ ਦਿੱਤਾ ਜਾਵੇਗਾ ਇੱਥੇ ਮੈਂ ਰੀ ਰਿਪੋਰਟ ਕਰਦਾ ਕਿ ਮੇਨ ਸ਼ੂਟਰ ਜਿਹੜਾ ਨਿਸ਼ਾਨ ਸਿੰਘ ਆ ਜਿਹੜਾ ਕੋਟਲੀ ਅੰਬ ਦਾ ਹੈਗਾ ਉਹ ਆਪਣਾ ਥਾਣਾ ਜਨਾਲੇ ਦਾ ਉਸ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਤੇ ਬਰੀਫ ਐਕਸਚੇਂਜ ਆਫ ਫਾਇਰ ਦੇ ਵਿੱਚ ਉਹ ਇੰਜਰ ਹੋਇਆ ਅਤੇ ਉਸ ਨੂੰ ਨੇੜਲੇ ਹਸਪਤਾਲ ਦੇ ਇਲਾਜ ਲਈ ਭੇਜ ਦਿੱਤਾ ਗਿਆ ਧੰਨਵਾਦ